Arvind Kejriwal.
CM Arvind Kejriwal ਨੂੰ ਜ਼ਮਾਨਤ ਮਿਲਣ ਦਾ ਜਸ਼ਨ ਸੰਗਰੂਰ ਵਿੱਚ ਵੀ ਮਨਾਇਆ ਗਿਆ, ਜਿੱਥੇ ਲਹਿਰਾਗਾਗਾ ਦੇ ਵਿਧਾਇਕ ਵਰਿੰਦਰ ਗੋਇਲ ਤੇ ਆਪ ਵਰਕਰਾਂ ਨੇ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ। ਇੰਨਾ ਹੀ ਨਹੀਂ, ਆਪ ਵਰਕਰਾਂ ਦੇ ਵੱਲੋਂ ਖੁਸ਼ੀ ਵਿੱਚ ਆਤਿਸ਼ਬਾਜ਼ੀ ਵੀ ਕੀਤੀ ਗਈ। ਇਸ ਮੌਕੇ ਵਿਧਾਇਕ ਗੋਇਲ ਨੇ ਜਿੱਥੇ ਅਦਾਲਤ ਦਾ ਧੰਨਵਾਦ ਕੀਤਾ, ਉੱਥੇ ਹੀ ਇਸ ਨੂੰ ਸੱਚਾਈ ਦੀ ਜਿੱਤ ਕਰਾਰ ਦਿੱਤਾ।
ਕਿ ਅਦਾਲਤ ਨੇ ਫੈਸਲਾ ਦਿੱਤਾ ਹੈ, ਮਾਨਨੀय kejriwal ਜੀ ਨੂੰ ਜ਼ਮਾਨਤ ਦਿੱਤੀ ਹੈ ਤੇ ਮੈਂ ਕਹਿ ਸਕਦਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਬਹੁਤ ਕੁਝ ਇਹਨਾਂ ਨੇ ਕਿਹਾ ਜੋ ਗਲਤ ਇਲਜ਼ਾਮਾਂ ਦੇ ਵਿੱਚ kejriwal ਜੀ ਨੂੰ ਗ੍ਰਿਫਤਾਰ ਕੀਤਾ, ਉਹਨੂੰ ਵੀ ਚੁਣੌਤੀ ਦਿੱਤੀ ਕਿ ਦੁਨੀਆ ਜਾਣਦੀ ਹੈ ਇਸ ਗੱਲ ਨੂੰ। ਈਵਨ ਕੱਲੇ ਇੰਡੀਆ ਦੇ ਵਿੱਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਗੱਲ ਦਾ ਚਰਚਾ ਹੋਈ ਹੈ, ਇਸ ਗੱਲ ਦਾ ਵਿਰੋਧ ਹੋਇਆ ਕਿ kejriwal ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਗ੍ਰਿਫਤਾਰ ਕੀਤਾ। ਪਿਛਲੇ 2 ਸਾਲਾਂ ਤੋਂ ਸਾਰੀਆਂ ਏਜੰਸੀਆਂ ਕੇਂਦਰ ਸਰਕਾਰ ਦੀਆਂ, ਈਡੀ ਹੈ, ਸੀਬੀਆਈ ਹੈ, ਜੋ ਵੀ ਕੁਝ ਹੈ, ਸਾਰੀਆਂ ਲੱਗੀਆਂ ਹੋਈਆਂ ਸੀ, ਪਰ ਕੁਝ ਵੀ ਰਿਕਵਰ ਨਹੀਂ ਕਰ ਸਕੀਆਂ, ਕੋਈ ਸਬੂਤ ਨਹੀਂ ਪੇਸ਼ ਕਰ ਸਕੀਆਂ। ਇਹ ਧੱਕੇ ਦੀ ਇੱਕ ਇੰਤਹਾ ਸੀ ਜਿਹਨੂੰ ਮਾਨਨੀय ਸਾਡੀ ਅਦਾਲਤਾਂ ਨੇ ਸਹੀ ਢੰਗ ਦੇ ਨਾਲ ਲੈਂਦਿਆਂ ਅਰਵਿੰਦ kejriwal ਜੀ ਨੂੰ ਜ਼ਮਾਨਤ ਦਿੱਤੀ ਹੈ। ਤੇ ਇਹ ਸਮਾਂ ਜੋ ਜੇਲ੍ਹ ਦੇ ਵਿੱਚ kejriwal ਜੀ ਨੇ ਬਿਤਾਇਆ, ਤਾਂ ਇਹ ਸਮਾਂ ਜਿਹੜੀ ਤਕਲੀਫ ਉਹਨਾਂ ਨੇ ਕੱਟੀ ਆ ਤੇ ਗੈਰ ਕਾਨੂੰਨੀ ਢੰਗ ਨਾਲ ਗ੍ਰਿਫਤਾਰ ਕੀਤਾ, ਇਹ ਮੋਦੀ ਸਰਕਾਰ ਹੈ ਜਿਹੜੀ, ਇਹਦੇ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਈ। ਪੂਰੇ ਦੇਸ਼ 'ਚ ਲਹਿਰ ਚੱਲੀ ਆ, ਹਰ ਕਿਸੇ ਨੇ ਵਿਰੋਧ ਕੀਤਾ ਤੇ ਲੋਕ ਵੋਟ ਦੇ ਨਾਲ ਇਸ ਗੱਲ ਦਾ ਜਵਾਬ ਦੇ ਰਹੇ ਨੇ ਤੇ ਦੇਣਗੇ। ਜਿਹੜੇ ਸਾਡੇ ਆਪਣਾ ਪ੍ਰਧਾਨ ਮੰਤਰੀ ਜੀ ਇੱਕੋ ਗੱਲ 400 ਪਾਰ 400 ਪਾਰ ਕਹੀ ਜਾਂਦੇ ਸੀ, ਕਿਸ ਗੱਲ ਤੇ ਆ ਗਏ ਉਹ? ਇਹਨਾਂ ਨੂੰ ਧਰਾਤਲ ਤੇ ਲਿਆ ਕੇ ਲੋਕਾਂ ਨੇ ਖੜੇ ਕੀਤਾ। ਸਭ ਤੋਂ ਵੱਡੀ ਲੋਕ ਨੇ, ਲੋਕਾਂ ਦੀ ਸ਼ਕਤੀ ਵੱਡੀ ਹੈ, ਲੋਕਾਂ ਦੀ ਸ਼ਕਤੀ ਦੇ ਅੱਗੇ ਕੋਈ ਮਾਇਨੇ ਨਹੀਂ ਰੱਖਦੇ। ਭਾਵੇਂ ਤੇ ਪਹਿਲਾਂ ਇੰਦਰਾ ਗਾਂਧੀ ਖੜੀ ਸੀ, ਇਹ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਦੋਨੋਂ, ਇਹ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਸਾਰਾ ਇਹਨਾਂ ਨੂੰ ਸ਼ੀਸ਼ਾ ਸਾਹਮਣੇ ਦਿਖਣ ਲੱਗ ਗਿਆ। ਸੋ ਲੋਕ ਇਸ ਚੀਜ਼ ਦਾ ਜਵਾਬ ਦਿੰਦੇ ਨੇ ਤੇ ਸਾਨੂੰ ਸਾਡੀ ਜੁਡੀਸ਼ਰੀ ਤੇ ਪੂਰਾ ਭਰੋਸਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਤਾਨਾਸ਼ਾਹੀ ਚੱਲ ਰਹੀ ਹੈ, ਇਹ ਸਾਡੀ ਜੁਡੀਸ਼ਰੀ ਨੇ ਨੰਗੇ ਕੀਤੇ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ suprem court ਦਾ, ਆ ਜਿਹੜਾ ਇਹਨਾਂ ਨੇ ਇਲੈਕਟੋਰਲ ਬੌਂਡ ਦੇ ਰਾਹੀਂ ਸਾਰੇ ਦੇਸ਼ ਦੇ ਲੋਕਾਂ ਨੂੰ ਲੁੱਟ ਲਿਆ ਤੇ ਸਾਡੀ suprem court ਨੇ ਨੰਗਾ ਕੀਤਾ।
ਤੇ ਇਸ ਕਰਕੇ ਸਾਨੂੰ ਬਹੁਤ ਵੱਡਾ ਮਾਣ ਹੈ ਜੁਡੀਸ਼ਰੀ ਤੇ, ਇਹਨਾਂ ਨੂੰ ਇਸ ਤਰ੍ਹਾਂ ਦੀਆਂ ਮਨਮਾਨੀਆਂ ਨਹੀਂ ਕਰਨ ਦੇਣਗੇ। ਤੇ ਜ਼ਮਾਨਤ ਅੱਜ ਹੋਈ ਹੈ, ਸਾਡੇ ਸਾਰੇ ਸਾਥੀ ਘਨੌਰੀ ਮੰਡੀ ਦੇ ਸਾਰੇ ਇੱਥੇ ਖੜੇ ਨੇ, ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਲਾਕੇ ਦੇ ਵਿੱਚ, ਪੂਰੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਸਾਡੇ ਨਾਲ ਇਨਸਾਫ ਹੋਇਆ। ਤੇ ਹੁਣ ਮਾਨਯੋਗ ਅਰਵਿੰਦ kejriwal ਜੀ ਜਿੱਥੇ ਮੈਂ ਸਮਝਦਾ Punjab ਵੀ ਆਉਣਗੇ, ਜਿੱਥੇ ਕਿਤੇ ਵੀ election ਹੈ ਉੱਥੇ ਵੀ ਜਾਣਗੇ। ਹੁਣ suprem court ਨੇ ਕੀ ਆਦੇਸ਼ ਦਿੱਤੇ ਨੇ ਮੈਂ ਹਲੇ ਨਹੀਂ ਉਹ ਪੜ੍ਹੇ ਜਾਂ ਕੀ ਉਸ ਦੇ ਵਿੱਚ ਲਿਖਿਆ ਹੈ, ਉਹ ਅਲੱਗ ਗੱਲਾਂ ਨੇ, ਪਰ as per direction of Supreme Court ਜੋ ਵੀ ਹੈ ਉਸ ਹਿਸਾਬ ਦੇ ਨਾਲ, ਕਿਉਂਕਿ ਅਸੀਂ ਤਾਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ, ਜੋ ਵੀ ਆਦੇਸ਼ ਹੋਏਗਾ ਉਸ ਆਦੇਸ਼ ਦੇ ਮੁਤਾਬਕ ਅਰਵਿੰਦ kejriwal ਜੀ ਲੋਕਾਂ ਦੇ ਵਿੱਚ ਵਿਚਰਨਗੇ। ਸੋ ਮੈਂ ਮਾਨਨੀय ਅਦਾਲਤ ਦਾ ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਕਿ ਸਾਡੇ ਸੁਪਰੀਮੋ ਅਰਵਿੰਦ kejriwal ਜੀ, ਜਿਨ੍ਹਾਂ ਨੇ ਇੱਕ ਰਾਜਨੀਤੀ ਨੂੰ ਸਹੀ ਦਸ਼ਾ ਤੇ ਦਿਸ਼ਾ ਦਿੱਤੀ, ਕੱਟੜ ਇਮਾਨਦਾਰ ਪਾਰਟੀ ਦੀ ਜਿਹੜੀ ਪਰਿਭਾਸ਼ਾ ਸੀ ਉਹਨਾਂ ਨੇ ਦਿੱਤੀ, ਅੱਜ ਅਦਾਲਤ ਨੇ ਉਸ ਤੇ ਮੋਹਰ ਲਾਈ ਹੈ। ਬਹੁਤ ਬਹੁਤ ਧੰਨਵਾਦ।